ਹਾਂਜੀ ਬਾਈ ਜੀ, ਹੁਣ ਦਿਖਾ ਦਈਏ ਇਹਦਾ ਚੁਆਈ ਵਾਲਾ ਸਿਸਟਮ, ਜਿੱਥੇ ਇਹ ਚੁਆਈ ਕਰਦੇ ਆ। ਇਹਨਾਂ ਦੀ ਸਾਰੀ ਮੱਝਾਂ ਚੋਂ ਹੁਣ ਇਸ ਟਾਈਮ 150 ਮੱਝਾਂ ਦੇ ਨੇੜੇ ਚੁਆਈ ਵਾਲੀ ਮੱਝਾਂ ਵੀ ਮਿਲਕਿੰਗ ਕਰ ਰਹੇ ਆ ਜਿਨ੍ਹਾਂ ਦੀ। ਤੇ ਇਹ ਤੋਂ ਪੁੱਛਿਆ ਬਾਈ ਤੋਂ, ਤੇ ਇਹ ਕਹਿੰਦਾ ਵੀ ਜੇ ਹੁਣ ਐਵਰੇਜ ਲਾਈਏ ਵੀ ਵਿੱਚੇ ਡਰਾਈ ਆ, ਵਿੱਚੇ ਤਾਜ਼ੀਆਂ ਸੂਈਆਂ ਹੋਈਆਂ, ਇਹ 1500 ਲੀਟਰ ਦੇ ਨੇੜੇ ਦੁੱਧ ਚੋ ਰਿਹਾ ਡੇਲੀ ਦਾ ਇਹਨਾਂ ਤੋਂ, 1500 ਲੀਟਰ ਦੇ ਨੇੜੇ। ਤੇ ਇਹ ਦੇਖਣ ਨੂੰ ਐਂ ਲੱਗਦੀਆਂ ਸੀ ਵੀ ਜਿੱਦਾਂ ਜੰਗਲੀ ਮੱਝਾਂ, ਪਰ ਇਹ ਬਰੀਡ ਅਲੱਗ ਆ। ਤੇ ਇਹ ਜਿਹੜਾ ਸਿਸਟਮ ਆ, ਮੱਝਾਂ ਚੋਣ ਵਾਲੀ ਦੀ ਗੱਲ ਕਰ ਲਈਏ, ਇਹ ਸਿਸਟਮ ਇਹਦਾ ਹੈਗਾ ਲੱਖ 1.5 ਲੱਖ ਚ ਕਹਿੰਦਾ ਸਾਰੀ ਮਸ਼ੀਨਾਂ ਲੱਗ ਗਈਆਂ ਸੀ। 20 ਮੱਝਾਂ ਖੜ ਜਾਂਦੀਆਂ ਇੱਕ ਟਾਈਮ 'ਚ, 10 ਇੱਧਰ ਤੇ 10 ਇੱਧਰ।
1.5 ਘੰਟੇ ਦਾ ਸਾਰਾ ਪ੍ਰੋਸੈਸ।
ਤੇ ਜੇ ਸਾਰੀਆਂ ਦੀ ਚੁਆਈ ਕਰੀਏ ਤਾਂ 1.5 ਘੰਟੇ 'ਚ ਸਾਰੀ ਹੀ ਮੱਝਾਂ ਫਾਰਮ ਦੀ ਚੁਆਈ ਕਰ ਦਿੰਦੇ ਆ। ਤੇ ਇਹ ਚੁਆਈ ਦੇ ਸਿਸਟਮ ਲਈ ਇਹਨੇ ਸਿਰਫ ਦੋ ਕੁੜੀਆਂ ਰੱਖੀਆਂ ਹੋਈਆਂ, ਦੋ ਕੁੜੀਆਂ ਕੰਮ ਕਰਦੀਆਂ ਤੇ ਦੋ ਕੁੜੀਆਂ 150 ਮੱਝਾਂ ਚੋ ਦਿੰਦੀਆਂ 1.5 ਘੰਟੇ 'ਚ। ਵਧੀਆ ਸਿਸਟਮ ਰੱਖਿਆ ਹੋਇਆ, ਵਧੀਆ ਸਾਰਾ ਕੁਝ ਆ। ਤੇ ਇਹ ਮਸ਼ੀਨ ਥੋੜਾ ਜਿਹਾ ਜ਼ੂਮ ਵੀ ਕਰ ਲਿਓ, ਚਾਹੇ ਇੰਨਾ ਇੰਨਾ ਆਵੇ। ਤੇ ਇਹ ਮਸ਼ੀਨ 1.5 ਲੱਖ ਡਾਲਰ ਦੀ ਆ, ਲੱਖ ਤੋਂ 1.5 ਲੱਖ ਡਾਲਰ ਦੇ ਵਿੱਚ ਲੱਗ ਜਾਂਦੀ ਆ। ਤੇ ਇਹਦੇ ਫਾਇਦੇ ਕੀ ਕੀ ਆ? ਆਪੇ ਇਹਨੇ ਦੁੱਧ ਦਾ ਸੈਂਪਲ ਲੈਣਾ ਆ, ਦੁੱਧ ਦਾ ਸੈਂਪਲ ਲੈ ਕੇ ਜੇ ਮਸਟੈਟਿਕਸ ਆ ਜਾਂ ਕੋਈ ਹੋਰ ਥਣਾਂ ਦੀ ਪ੍ਰੋਬਲਮ ਆ, ਕੁਝ ਵੀ ਆ, ਤਾਂ ਮਾਲਕ ਨੂੰ ਉਸੇ ਟਾਈਮ ਪਤਾ ਲੱਗ ਜਾਣਾ ਵੀ ਇਹ ਨੰਬਰ ਵਾਲੀ ਮੱਝ ਦੀ ਇਹ ਪ੍ਰੋਬਲਮ ਆ, ਤੇ ਜਦੇ ਟ੍ਰੀਟਮੈਂਟ ਸ਼ੁਰੂ ਕਰ ਦੂਗਾ। ਇਹ ਚੀਜ਼ਾਂ ਦਾ ਫਾਇਦਾ ਆ। ਤੇ ਇਹ ਕੀ ਕਰਦੇ ਆ, ਹੁਣ ਬੱਚਾ ਤਾਂ ਥੱਲੇ ਛੱਡਣਾ ਨਹੀਂ, ਪਸਮਾਣ ਲਈ ਮੈਂ ਪੁੱਛਿਆ ਸੀ ਵੀ ਪਸਮਾਣ ਲਈ ਕੀ ਕਰਦੇ ਆ, ਕਿਉਂਕਿ ਕਟਰੂ ਤਾਂ ਇਹ ਪਹਿਲੇ ਦਿਨ ਤੋਂ ਅਲੱਗ ਕਰ ਦਿੰਦੇ ਆ। ਇਹ ਕਹਿੰਦਾ ਅਸੀਂ ਥਣ ਨੂੰ ਸਾਫ਼ ਕਰਦੇ ਆ, ਇਹਨਾਂ ਦੀ ਆਦਤ ਬਣ ਗਈ।
ਭਾਈ ਉਰੇ ਆ ਜਾਓ।
ਇਹਨਾਂ ਦੀ ਆਦਤ, ਸਹੀ ਸਾਹਿਬ ਆ ਜਾਓ, ਵੀ ਇਹਨਾਂ ਦੀ ਆਦਤ ਬਣ ਗਈ, ਇਹ ਉਦੋਂ ਹੀ ਪਸਮ ਜਾਂਦੀਆਂ, ਜਿਹੜੀ ਨਾ ਪਸਮੇ ਉਹਦੇ ਇਹ ਟੀਕਾ ਲਾ ਦਿੰਦੇ ਆ। You can come. ਉਹਦੇ ਇਹ ਟੀਕਾ ਲਾ ਦਿੰਦੇ ਆ ਦੁੱਧ ਲਹਾਉਣ ਵਾਲਾ। ਮਤਲਬ ਇਹ ਕਹਿੰਦਾ ਫਿਰ ਅਸੀਂ ਲੰਬਾ ਟਾਈਮ ਲੈ ਕੇ ਕਿਹਨੂੰ ਚੱਲਦੇ ਆ, ਜਿਹਦੇ 'ਚ ਕਰੈਕਟਰ ਵਧੀਆ, ਮਤਲਬ ਦੁੱਧ ਟਾਈਮ ਸਿਰ ਲਾਹੁਣ ਦਾ ਤੇ ਲੰਬਾ ਟਾਈਮ ਦੁੱਧ ਦੇਣ ਦਾ, ਉਹਨੂੰ ਇਹ ਆਪਣੇ ਫਾਰਮ 'ਚ ਰੱਖਦੇ ਆ। ਨਹੀਂ ਕਹਿੰਦਾ ਅਸੀਂ ਦੋ ਸੂਏ ਦਿੰਨੇ ਆ ਮੱਝ ਨੂੰ ਆਪਣਾ ਪਰਫਾਰਮ ਕਰਨ ਲਈ। ਜੇ ਉਹ ਦੋ ਸੂਇਆਂ 'ਚ ਪਰਫਾਰਮ ਚੰਗਾ ਕਰ ਗਈ ਤਾਂ ਉਹ ਕਹਿੰਦਾ ਸਾਡੇ ਫਾਰਮ 'ਚ ਲੰਬਾ ਟਾਈਮ ਰਹਿ ਜਾਊਗੀ, ਨਹੀਂ ਉਹ ਇਹ ਮਤਲਬ ਸਲਾਟਰ ਹਾਊਸ ਵਾਲੇ ਏਰੀਏ 'ਚ ਭੇਜ ਦਿੰਨੇ ਆ। ਐਦਾਂ ਇਹ ਸਿਸਟਮ ਚੱਲਦਾ ਆ। ਮਸ਼ੀਨ ਦਾ ਨਾਂ ਕੀ ਸੀ?
What is the machine names?
Oh, Afi.
Afi?
Afi from Israel.
Okay.
It's like and there's DeLaval. It's kind of, and Boumatic. There's different systems put together.
Okay.
It's not just, but it's Afi. Afi's the computer.
Okay. ਇਹਦਾ ਨਾਮ, ਮਸ਼ੀਨ ਦਾ ਨਾਮ ਐਫੀ ਆ ਤੇ ਇਜ਼ਰਾਈਲ ਤੋਂ ਇਹ ਇਹਨੇ ਇੰਪੋਰਟ ਕੀਤੀ ਹੋਈ ਆ।
But
ਬਾਕੀ ਹੋਰ ਤੁਹਾਨੂੰ ਹੋਰ ਇਹਦਾ ਫਾਰਮ ਚੰਗੀ ਤਰ੍ਹਾਂ ਦਿਖਾਉਣਾ, ਕਿਉਂਕਿ ਅੱਜ ਹੈਰਾਨੀਜਨਕ ਖੁਲਾਸੇ ਹੋਏ ਆ ਇੱਕ ਹਿਸਾਬ ਦੇ। ਸਾਈ ਸਾਹਿਬ ਵੀ ਆਪਣੇ ਨਾਲ ਆ, PDFA ਦੇ ਪ੍ਰਧਾਨ, ਤੇ ਇਹਨਾਂ ਨੇ ਵੀ ਸਾਨੂੰ ਤਾਂ ਸੁਣ ਕੇ ਹੀ ਅਸੀਂ ਹੈਰਾਨ ਹੋ ਗਏ ਵੀ 33-33 ਕਿਲੋ ਇੱਥੇ ਦੀਆਂ ਮੱਝਾਂ ਨੇ ਦੁੱਧ ਦਿੱਤਾ ਵਾ। ਪਹਿਲਾਂ ਸਾਨੂੰ ਇਹ ਵੀ ਸੀ ਵੀ ਇਹ ਜੰਗਲੀ ਮੱਝਾਂ, ਪਰ ਜੰਗਲੀ ਨਹੀਂ, ਇਹ ਬਰੀਡ ਅਲੱਗ ਆ। ਹੁਣ ਵੀ ਬੰਦਾ ਇਟਲੀ ਤੋਂ ਸੀਮਨ ਮੰਗਾ ਕੇ ਬਰੀਡਿੰਗ ਤੇ ਵਧੀਆ ਕੰਮ ਕਰ ਰਿਹਾ ਤੇ ਆਪਣੇ ਇੰਡੀਆ ਪਾਕਿਸਤਾਨ ਦੀ ਮੱਝਾਂ ਬਾਰੇ ਵੀ ਫੁੱਲ ਨੌਲੇਜ ਰੱਖਦਾ ਵੀ ਇਹਨੇ ਦੇਖੀਆਂ ਹੋਈਆਂ। ਇਹਨੇ ਟਰਾਈ ਵੀ ਕੀਤਾ ਸੀ, ਇਹ ਕਹਿੰਦਾ ਵੀ ਮੈਂ ਟਰਾਈ ਕੀਤਾ ਸੀ ਪਰ ਉੱਥੋਂ ਆ ਨਹੀਂ ਸਕਦਾ ਮੂੰਹ ਖੋਰ ਦੀ ਬਿਮਾਰੀ ਕਰਕੇ, ਕਿਉਂਕਿ ਇੱਧਰ ਬਿਮਾਰੀਆਂ ਹੈ ਨਹੀਂ ਡੰਗਰਾਂ ਨੂੰ। ਬਾਕੀ ਹੋਰ ਗੱਲਾਂ ਬਾਤਾਂ ਪੁੱਛਦੇ ਆ ਤੇ ਬਾਕੀ ਹੋਰ ਦਿਖਾਉਂਦੇ ਆ ਜੀ।